ਖੜੇ ਆ ਜੀ ਪਿੰਡ ਖਲੀਫੇ ਵਾਲਾ, ਜ਼ਿਲ੍ਹਾ ਪਟਿਆਲੇ ਦੇ ਵਿੱਚ, ਤੇ ਇਹ ਹੈ ਜੀ ਇਸ ਟਾਈਮ ਉਸ ਫਾਰਮ ਦੇ ਵਿੱਚ ਆਪਾਂ ਆਏ ਆ ਜਿੱਥੇ ਤੁਸੀਂ ਪਿੱਛੇ ਜਿਹੇ ਇੱਕ ਆਂਡਿਆਂ ਦੀ ਵੀਡੀਓ ਦੇਖੀ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਮੁੰਡਾ ਜਿਹੜਾ ਉਹ ਆਂਡੇ, ਦੇਸੀ ਆਂਡੇ ਸੇਲ ਕਰ ਰਿਹਾ ਸੀ। ਤੇ ਉੱਥੇ ਕਈਆਂ ਦੀ ਡਿਮਾਂਡ ਇਹ ਸੀਗੀ ਵੀ ਭਾਈ ਤੁਸੀਂ ਸਾਨੂੰ ਜਿਹੜੇ ਦੇਸੀ ਆਂਡਿਆਂ ਦੀ ਜਿਹੜੀ ਹੈਗੀ ਜਿੱਥੇ ਜਿਹੜੀਆਂ ਮੁਰਗੀਆਂ ਨੇ ਉਹ ਸਾਨੂੰ ਜ਼ਰੂਰ ਦਿਖਾਓ। ਤੇ ਇੱਧਰ ਆਹ ਮੁੰਡਾ ਨੌਜਵਾਨ ਭਾਈ, ਭਾਈ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਸਰ ਜੀ, ਬਹੁਤ ਵਧੀਆ
ਠੀਕ ਠਾਕ? ਪਹਿਲਾਂ ਤਾਂ ਮਾਈਕ ਲੈ ਲਾ ਭਾਈ, ਮਾਈਕ ਬਹੁਤ ਜ਼ਰੂਰੀ ਆ ਕਿਉਂਕਿ ਗੱਲਾਂ ਬਾਤਾਂ ਬਹੁਤ ਨੇ, ਸਵਾਲ ਬਹੁਤ ਨੇ,
ਜੀ। ਆਪਾਂ ਸਾਰਿਆਂ ਦੇ ਸਵਾਲਾਂ ਦਾ ਜਵਾਬ ਦੇਵਾਂਗੇ ਜੀ।
ਜਵਾਬ ਦੇਵਾਂਗੇ ਹਨਾ।
ਜੀ ਬਹੁਤ ਵਧੀਆ ਸਰ ਜੀ, ਬਹੁਤ ਵਧੀਆ।
ਬਾਈ ਕੀ ਹਾਲ ਚਾਲ? ਪਹਿਲਾਂ ਤਾਂ ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਵੀਡੀਓ ਦੇਖ ਕੇ ਕੋਈ ਰਿਸਪੌਂਸ ਆਇਆ ਲੋਕਾਂ ਦਾ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੀਡੀਓ ਦੇਖੀ ਹੈ ਤੇ ਵੀਡੀਓ ਦੇ ਵਿੱਚ ਮੈਨੂੰ ਬਹੁਤ ਹੀ ਅੱਛੇ ਕਮੈਂਟਸ ਮਿਲੇ ਨੇ, ਜਿਹਦੇ ਨਾਲ ਮੈਨੂੰ ਮਤਲਬ ਕਿ ਆਪਣੇ ਆਪ ਨੂੰ ਹੋਰ ਵੀ ਵਧੀਆ ਫੀਲ ਹੋ ਰਿਹਾ ਵੀ ਹਾਂ ਯਾਰ, ਲੋਕ ਵੀ ਆਪਾਂ ਨੂੰ ਚਾਹੁੰਦੇ ਨੇ ਤੇ ਲੋਕ ਵਧੀਆ ਕਮੈਂਟਸ ਕਰ ਰਹੇ ਨੇ।
ਹੂੰ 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 ਹੂੰ
ਤੇ ਵਿੱਚ ਵਿੱਚ ਚਲੋ ਇੱਕ ਦੋ ਆਪਾਂ ਹੁੰਦੇ ਹੀ ਨੇ, ਉਹਨਾਂ ਦੀ ਆਪਾਂ ਪਰਵਾਹ ਨਹੀਂ ਕਰਦੇ ਹੈਗੇ ਜੀ।
ਹੁੰਦੇ ਨੇ,
ਤੇ ਧੰਨਵਾਦ ਜੀ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦ।
ਚਲੋ ਅੱਛਾ ਬਾਈ, ਹੁਣ ਸਵਾਲ ਇੱਕ ਸੀ ਵੀ ਉਹ ਲੋਕ ਸਾਰੇ ਕਹਿੰਦੇ ਸੀਗੇ ਵੀ ਜਿਹੜਾ ਫਾਰਮ ਆ ਤੁਹਾਡਾ, ਜਿਹੜੀਆਂ ਮੁਰਗੀਆਂ ਆ, ਲੋਕਾਂ ਨੂੰ ਇਹ ਯਕੀਨ ਹੀ ਹੈ ਨਹੀਂ ਵੀ ਇਹ ਦੇਸੀ ਆਂਡੇ।
ਹਾਂਜੀ
ਕੋਈ ਕਹਿੰਦਾ ਇਹ ਕੀ ਕਹਿੰਦੇ ਨੂੰ ਜਿਹੜੀ ਹੁੰਦੀ ਆ ਚਾਹ ਪੱਤੀ ਉਬਾਲ ਕੇ ਉਹਦਾ ਰੰਗ ਚਾੜਿਆ ਹੋਇਆ, ਪਤਾ ਨਹੀਂ ਕੀ ਕੀ ਕੀਤਾ ਹੋਇਆ ਨਾ।
ਜੀ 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 ਜੀ।
ਤੇ ਹੁਣ ਆਪਾਂ ਦਿਖਾ ਦਈਏ ਵੀ ਤੁਹਾਡੇ ਕੋਲ ਕਿਹੜੇ ਮੁਰਗੇ ਆ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਜਿਹੜੇ ਲੋਕ ਸਵਾਲ ਕਰਦੇ ਨੇ, ਮੈਂ ਉਹਨਾਂ ਦੇ ਸਵਾਲਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਕਿਉਂ ਸਵਾਲ ਕੀਤਾ।
ਹੂੰ
ਉਹਨਾਂ ਨੇ ਸਵਾਲ ਜਿਹੜਾ ਕੀਤਾ ਉਹ ਬਹੁਤ ਵਧੀਆ ਕੀਤਾ, ਕਿਉਂਕਿ ਅੱਜ ਕੱਲ੍ਹ ਜੋ ਮਾਰਕੀਟ 'ਚ ਚੱਲ ਰਿਹਾ ਵੀ ਰੋਡਾਂ 'ਤੇ ਜਾਂ ਕਈ ਜਣੇ, ਮੈਂ ਕਿਸੇ ਦਾ ਨਾਮ ਲੈ ਕੇ ਨਹੀਂ ਕਹਿਣਾ ਚਾਹੁੰਦਾ, ਕਈ ਬੰਦੇ ਬੈਠੇ ਆ ਜਿਨ੍ਹਾਂ ਦੇ ਕੋਲ ਆਪਣਾ ਹੈ ਕੁਛ ਨਹੀਂ ਤੇ ਲੋਕਾਂ ਨੂੰ ਕਹੀ ਜਾਂਦੇ ਆ ਵੀ ਔਰਗੈਨਿਕ ਆਂਡੇ ਨੇ ਜਾਂ ਸਾਡੇ ਕੋਲ ਦੇਸੀ ਆਂਡੇ ਨੇ।
ਹੂੰ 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 ਹੂੰ
ਤੇ ਮੈਂ ਤੁਹਾਨੂੰ ਆਪਣਾ ਫਾਰਮ ਦਿਖਾਊਂਗਾ।
ਨਹੀਂ ਵੈਸੇ ਕਿਹਾ ਤੁਸੀਂ ਵੀ ਆਰਗੈਨਿਕ ਅੰਡੇ ਹੀ ਆ?
ਨਹੀਂ, ਮੈਂ ਵੀ ਔਰਗੈਨਿਕ ਹੀ ਕਹਿ ਰਿਹਾ, ਤੇ ਆਪਾਂ ਔਰਗੈਨਿਕ ਇੱਥੇ ਦਿਖਾਵਾਂਗੇ ਔਰਗੈਨਿਕ ਕਿਵੇਂ ਨੇ ਆਪਣੇ ਕੋਲ।
ਹਾਂ, ਕਿਵੇਂ ਨੇ?
ਹਾਂਜੀ, ਤੇ ਇਹ ਫਾ ਹਾਂਜੀ
ਤੇ ਚਲਿਏ ਭਾਜੀ, ਚਲੋ ਆਪਾਂ ਨਾਲ ਨਾਲ ਚੱਲੀ ਚੱਲੀਏ, ਨਾਲ ਨਾਲ ਗੱਲਾਂ ਕਰੀ ਚੱਲੀਏ।
ਜੀ, ਆਓ ਜੀ।
ਚਲੋ ਭਾਜੀ,
ਪਹਿਲਾਂ ਤਾਂ ਮੈਂ ਤੁਹਾਨੂੰ ਆਪਣਾ ਫਾਰਮ ਦਿਖਾਨਾ ਜੀ।
ਕਿਆ ਬਾਤ ਹੈ ਜੀ। ਤੇ ਇਹ ਆ ਲਓ ਜੀ, ਇਹ ਆ ਗਿਆ ਜੀ ਸਰਪੰਚ ਦੇਸੀ ਪੋਲਟਰੀ ਫਾਰਮ।
ਆ
ਠੀਕ ਹੈ ਜੀ, ਇੱਥੇ ਇੱਕ ਖਾਸ ਚੀਜ਼ ਲਿਖੀ ਹੋਈ ਆ, ਇਹ ਹੈਗਾ ਆ ਖਲੀਫੇ ਵਾਲਾ ਪਿੰਡ, ਮੋਬਾਈਲ ਨੰਬਰ ਇਹਦੇ ਵਿੱਚ ਇੱਥੇ ਲਿਖੇ ਆ। ਤੇ ਇੱਥੇ ਲਿਖਿਆ ਜੀ ਨੋਟ, ਸਾਡਾ ਘਰ ਨਾਲ ਵਾਲੀ ਗਲੀ ਵਿੱਚ ਹੈ, ਮੇਨ ਗਲੀ ਮੇਨ ਵਾਲੀ ਵਿੱਚ ਹੈ, ਸੰਪਰਕ ਕਰਨ ਤੇ ਅਸੀਂ ਜਲਦੀ ਆ ਜਾਂਗੇ।
ਬਾਲੀ ਵਿੱਚ ਹੈ।
ਕਿਆ ਬਾਤ ਹੈ ਜੀ। ਤੇ ਆਪਣੇ ਤੁਹਾਡੇ ਫਾਦਰ ਸਾਹਿਬ ਨੂੰ ਬੁਲਾ ਲਓ ਨਾਲ ਹੀ ਭਾਈ ਫਿਰ, ਹਨਾ, ਉਹਨਾਂ ਨੂੰ ਵੀ ਆਪਾਂ ਨਾਲ ਹੀ ਮਿਲਾ ਦਈਏ।
ਆ ਆ ਜਾਓ ਡੈਡੀ। ਹਾਂਜੀ, ਇਹ ਮੇਰੇ ਫਾਦਰ ਸਾਹਿਬ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਹਾਲ ਚਾਲ ਆ?
ਠੀਕ ਹੈ ਸਰ, ਵਧੀਆ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਅੱਛਾ, ਤੁਸੀਂ ਸਰਪੰਚ ਵੀ ਰਹਿ ਚੁੱਕੇ ਹੋ ਕਿ ਹੁਣ ਮੌਜੂਦਾ ਹੋ?
ਨਹੀਂ ਜੀ, ਮੈਂ ਦੋ ਵਾਰੀ ਸਰਪੰਚ ਰਹਿ ਚੁੱਕਿਆ ਤੇ ਹੁਣ ਮੈਂ ਮੌਜੂਦਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹਾਂ।
ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਕਿਆ ਬਾਤ ਹੈ ਜੀ। ਹੁਣ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਦੁਬਾਰਾ ਆਉਣ ਵਾਲੀਆਂ ਨੇ।
ਹਾਂਜੀ, ਮੁਸ਼ਕਲ ਹੈ ਸਰ, ਪਤਾ ਨਹੀਂ ਸਰਕਾਰ ਕਰਾਊ ਕਿ ਨਹੀਂ।
ਅੱਛਾ, ਜਦ ਤੱਕ ਹੈਗੇ ਤਦ ਤੱਕ ਤਾਂ ਮੈਂਬਰ ਹੀ ਹੋ।
ਹਾਂਜੀ, ਜਦ ਤੱਕ ਤਾਂ
ਹਾਂਜੀ ਹਾਂ, ਜਦ ਸਾਡੀ ਤਾਂ
ਕਿਆ ਬਾਤ ਹੈ,
ਮੌਜੂਦਾ ਹੈ ਜੀ।
ਦੋਹਰੀ ਟਰਮ ਚੱਲ ਰਹੀ ਹੈ ਜੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਭਾਈ ਚੱਲੀਏ ਹੁਣ ਆਪਾਂ ਅੰਦਰ,
ਹਾਂਜੀ।
ਹਾਂਜੀ ਹਾਂਜੀ, ਆਓ ਆਓ ਜੀ ਸਰ।
ਦਿਖਾਓ ਸਾਨੂੰ ਕੀ ਕੀ ਤੁਹਾਡੇ ਕੋਲ ਹੈਗਾ ਜੀ।
ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਸਾਰਿਆਂ ਦਾ ਮੇਰੇ ਫਾਰਮ ਦੇ ਵਿੱਚ।
Thank you ਜੀ, thank ਯੂ ਭਾਜੀ।
ਹਾਂਜੀ।
ਅੱਛਾ, ਇਹ ਇੱਥੋਂ ਸ਼ੁਰੂਆਤ ਕਰੀਏ ਪਹਿਲਾਂ।
ਆ ਜੀ, ਚਕੋਰਾਂ ਜੀ, ਚਕੋਰਾਂ।
ਇਹ ਹੈਗੀ ਕਚੋਰਾ, ਚਕੋਰਾ, ਚਕੋਰਾ, ਕਚੋਰਾ, ਚਕੋਰਾ।
ਹਾਂਜੀ ਹਾਂਜੀ
ਆਹ ਦੋ ਚਕੋਰਾ ਰੱਖੀਆਂ, ਇਹ ਤੁਹਾਡੇ ਸ਼ੌਂਕ ਲਈ ਰੱਖੀਆਂ ਬਸ ਆਪਣੇ ਇਹ?
ਹਾਂਜੀ, ਇਹ ਆਪਣੇ ਸ਼ੌਂਕ ਵਾਸਤੇ ਰੱਖੀਆਂ ਹੋਈਆਂ ਨੇ ਜੀ।
ਅੱਛਾ, ਇਹ ਘਰ 'ਚ ਨਿਆਣਿਆਂ ਦੇ ਆਂਡੇ ਖਾਣ ਵਾਸਤੇ ਰੱਖੀਆਂ ਨੇ।
ਹਾਂਜੀ ਹਾਂਜੀ, ਐਂ ਸਮਝ ਸਕਦੇ ਜੀ। ਇਹ ਆਪਣੇ ਕੋਲ ਇੱਕੋ ਪੇਅਰ ਹੈ ਜੀ ਬਸ।
ਵਾਹ ਜੀ ਵਾਹ। ਅੱਛਾ ਬਾਈ, ਤੁਸੀਂ ਤਾਂ ਸਾਨੂੰ ਕਹਿੰਦੇ ਸੀਗੇ ਤੁਹਾਡੇ ਕੋਲ ਦੇਸੀ ਆ, ਆਹ ਮੁਰਗੇ ਤਾਂ ਤੁਸੀਂ ਚਿੱਟੇ ਲਈ ਫਿਰਦੇ ਹੋ।
ਹਾਂ ਨਹੀਂ, ਇਹ ਦੇਸੀ ਨੇ ਸਰ ਜੀ ਇਹ ਵੀ।
ਇਹ ਦੇਸੀ ਮੁਰਗੇ ਆ?
ਹਾਂਜੀ, ਇਹ ਦੇਸੀ ਦੇ ਵਿੱਚ ਚਿੱਟਾ ਮੁਰਗਾ ਹੁੰਦਾ ਜੀ।
ਅੱਛਾ, ਇਹ ਕਹਾਣੀ ਕੀ ਹੈ ਇਹਦੇ ਵਿੱਚ?
ਹਾਂਜੀ। ਇਹ ਇਹਦੇ ਵਿੱਚ ਕਹਾਣੀ ਇਦਾਂ ਸਰ, ਇਹ ਜਿਹੜਾ ਮੁਰਗਾ ਚਿੱਟਾ ਜੀ, ਜਿਵੇਂ ਅੱਜ ਕੱਲ੍ਹ ਲੋਕ ਸੁੱਖਾਂ ਦੇ ਵਿੱਚ ਮਤਲਬ ਕਿ ਮੁਰਗਾ ਦਿੰਦੇ ਨੇ, ਕੋਈ ਕਿਸੇ ਮਾਤਾ ਦੇ ਦਿੰਦਾ, ਕੋਈ ਕਿਤੇ ਦਿੰਦਾ ਜੀ, ਤੇ ਹਰੇਕ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ।
ਹੂੰ ਹੂੰ ਅੱਛਾ, ਮਤਲਬ ਕਹਿ ਲਈਏ ਇਹ ਚਿੱਟਾ ਮੁਰਗਾ ਬਲੀ ਦੇਣ ਵਾਸਤੇ ਰੱਖਿਆ ਹੋਇਆ, ਇਹ ਮਤਲਬ ਖਾਣ ਦੇ ਕੰਮ ਨਹੀਂ ਆਉਂਦਾ।
ਹਾਂਜੀ ਹਾਂਜੀ। ਖਾਣ ਦੇ
ਨਹੀਂ, ਉਹਦਾ ਖਾਣ ਦੇ ਕੰਮ ਵੀ ਆਉਂਦਾ ਜੀ।
ਅੱਛਾ
ਖਾਣ ਦੇ ਕੰਮ ਵੀ ਆਉਂਦਾ, ਪਰ ਜ਼ਿਆਦਾਤਰ ਤਾਂ ਇਹ ਮਤਲਬ ਕਿ ਲੋਕ ਲੈ ਕੇ ਹੀ ਜਾਂਦੇ ਨੇ।
ਅੱਛਾ, ਜ਼ਿਆਦਾਤਰ ਲੋਕ ਬਲੀ ਦੇਣ ਵਾਸਤੇ ਲਿਆਂਦੇ ਨੇ।
ਹਾਂ, ਸੁੱਖ ਵਾਸਤੇ ਲੈ ਕੇ ਜਾਂਦੇ ਨੇ। ਹਾਂਜੀ।
ਵਾਸਤੇ ਜ਼ਿਆਦਾ ਲੈਂਦੇ।
ਓਕੇ।
ਇਹਨੂੰ ਬਲੀ ਵੀ ਨਹੀਂ ਦਿੰਦੇ, ਕਹਿੰਦੇ ਵੀ ਉਹ ਛੱਡ ਦਿੰਦੇ ਨੇ, ਮਤਲਬ ਕਿ ਉੱਥੇ ਉਹ ਸਥਾਨ ਤੇ ਜਾ ਕੇ ਛੱਡ ਦਿੰਦੇ ਨੇ ਜੀ ਉਹ।
ਅੱਛਾ ਅੱਛਾ, ਵਾਹ ਜੀ।
ਹਾਂਜੀ, ਬਲੀ ਨਹੀਂ ਦਿੰਦੇ ਹੁੰਦੇ ਜੀ, ਐਵੇਂ ਐਵੇਂ ਮਤਲਬ ਛੱਡ ਦੇਣਾ ਹੁੰਦਾ।
ਅੱਛਾ, ਬਲੀ ਨਹੀਂ ਦਿੰਦੇ।
ਜਿਵੇਂ ਗਾਣਾ ਮਤਲਬ ਕਿ ਕਈ ਉਹ ਚੱਲਦੀ ਹੈ ਵੀ ਕੋਈ ਬੱਕਰੀ ਛੱਡ ਦਿੰਦੇ ਨੇ, ਜਿਵੇਂ ਮਲੇਰਕੋਟਲੇ ਲੈ ਕੇ ਜਾਂਦੇ ਨੇ, ਕਈ ਛੱਡ ਆਉਂਦੇ ਨੇ, ਉੱਦਾਂ ਦਾ ਸਿਸਟਮ ਹੈ ਜੀ ਮਤਲਬ।
ਅੱਛਾ, ਸਥਾਨ ਤੇ। ਹੂੰ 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 ਉਹਨਾਂ ਦਾ ਸਿਸਟਮ ਆ।
ਹਾਂ ਹਾਂਜੀ ਹਾਂਜੀ
ਓਕੇ, ਹੁਣ ਦੂਜੀਆਂ ਮੁਰਗੀਆਂ ਵਾਲੇ ਪਾਸੇ ਚੱਲੀਏ, ਜਿਹੜੇ ਤੁਹਾਡੇ ਦੇਸੀ ਮੁਰਗੀਆਂ, ਜਿਹੜਾ ਤੁਸੀਂ ਆਂਡੇ ਜਿਹੜੇ ਤੁਸੀਂ ਕਹਿ ਰਹੇ ਹੋ।
ਹਾਂ ਹਾਂਜੀ ਜੀ ਜੀ ਹਾਂਜੀ। ਆਹ ਸਾਰਿਆਂ ਨੂੰ ਦਿਖਾਓ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਣਾ ਆਹ ਛੋਟਾ ਜਿਹਾ ਫਾਰਮ ਹੈ ਜੀ, ਜੋ ਆਪਾਂ ਨੇ ਕਿਹਾ ਸੀਗਾ ਜੀ,
ਅੱਛਾ, ਕਿਆ ਬਾਤ ਹੈ ਭਾਜੀ। ਹਾਂ ਭਈਆ, ਦੇਸੀ ਮੁਰਗੀਆਂ ਹੀ ਆ ਬਈ। ਤੇ
ਜਿਹਨੂੰ ਆਪਾਂ ਆਰਗੈਨਿਕ ਜਿਵੇਂ ਕਹਿੰਦੇ ਆ ਜੀ। ਇਹਦੇ ਵਿੱਚ ਜਿਵੇਂ ਆਪਾਂ ਇਹਨਾਂ ਨੂੰ ਫੀਡ ਵੀ ਪਾਉਂਦੇ ਆ ਜੀ, ਪਹਿਲਾਂ ਵੀ ਮੈਂ ਦੱਸਿਆ, ਇਹ ਫੀਡ ਫੀਡ ਵਾਸਤੇ ਲੱਗੇ ਹੋਏ ਨੇ ਜੀ।
ਹੂੰ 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 ਅੱਛਾ।
ਤੇ ਇਹਨਾਂ ਨੂੰ ਇਹਦੇ ਵਿੱਚ ਜਿਹੜਾ ਬਾਹਰ ਕੱਢ ਕੇ ਡੇਲੀ ਆਪਾਂ ਉਹਦੇ ਵਿੱਚ ਜਿਵੇਂ ਸਬਜ਼ੀਆਂ ਵੀ ਪਾਈ ਦੀਆਂ ਨੇ, ਜਿਵੇਂ ਮੈਂ ਹੁਣ ਦੁਪਹਿਰੇ ਪਹਿਲਾਂ ਪਾ ਚੁੱਕਿਆ ਜੀ, ਹੁਣ ਚਲੋ ਟਾਈਮ ਸ਼ਾਮ ਦਾ, ਜੇ ਤੁਸੀਂ ਪਹਿਲਾਂ ਮੈਨੂੰ ਦੱਸਦੇ ਤਾਂ ਮੈਂ ਵੀ ਮਤਲਬ ਤੁਹਾਨੂੰ ਉਹ ਚੀਜ਼ ਵੀ ਲਾਈਵ ਦਿਖਾਉਂਦਾ।
ਹੂੰ ਅੱਛਾ। ਹੂੰ, ਕਿਆ ਬਾਤ ਹੈ।
ਹਾਂਜੀ
ਅੱਛਾ, ਹੁਣ ਇੱਕ ਚੀਜ਼ ਹੋਰ ਦਿਖਾ ਦਿਓ, ਜਿਹੜੇ ਉਹ ਆਂਡੇ ਦਿੱਤੇ ਹੋਏ ਨਾ ਉਹ ਬੋਰੇ ਡਰਾਅ ਦੇ ਵਿੱਚ, ਉਹ ਆਂਡੇ ਦੋ ਚਾਰ ਲਿਆਓ ਚੱਕ ਕੇ ਦਿਖਾ ਦਈਏ ਵਾਕਈ ਵੀ ਉਹ ਆਂਡੇ।
ਹਾਂਜੀ। ਨਹੀਂ, ਤੁਸੀਂ ਤੁਸੀਂ ਅੱਗੇ ਆਓ ਜੀ ਪਹਿਲਾਂ ਤਾਂ ਤੁਸੀਂ।
ਨਹੀਂ, ਮੈਂ ਅੰਦ- ਮੈਂ ਨਾ ਥੋੜ੍ਹਾ ਜੀਂਦੀਆਂ ਮੁਰਗੇ ਤੋਂ ਡਰ ਲੱਗਦਾ ਮੈਨੂੰ, ਤੇ ਉਹ ਆਂਡੇ ਦਿਖਾਈਏ ਵੀ ਕਿਤੇ ਇਹ ਆਂਡੇ ਜਿਹੜੇ ਆ ਇਹ ਦੂਜੇ ਵਾਸਤੇ ਨਹੀਂ ਰੱਖੇ ਅਸੀਂ।
ਨਹੀਂ ਜੀ ਨਹੀਂ, ਆਹ ਦੇਖੋ ਜੀ, ਇਹ ਵਿੱਚ ਇਹਦੇ ਵਿੱਚ ਜਾ ਕੇ ਇਹਨਾਂ ਨੇ ਆਂਡਾ ਦੇਣਾ ਮੁਰਗੀਆਂ ਨੇ ਜੀ।
ਅੱਛਾ, ਆ ਲਿਆਓ ਚਾਰ ਪੰਜ ਚਾਰ ਪੰਜ ਆਂਡੇ ਚੱਕ ਕੇ ਲਿਆਓ ਯਾਰ, ਦਿਖਾਈਏ ਆਪਾਂ।
ਹਾਂਜੀ, ਇਹ ਇਹਨਾਂ ਵਾਸਤੇ ਹੀ। ਲਓ ਜੀ, ਆਹ ਲਓ ਜੀ,
ਤੇ ਲੋਕੀ ਜਿਹੜੇ ਕਹਿੰਦੇ ਨਾ ਚਾਹ ਪੱਤੀ ਨਾਲ ਰੰਗੇ ਹੋਏ ਆ, ਤੇ ਪਤੰਦਰੋਂ ਇੱਥੇ ਕਿਹੜੀ ਫੈਕਟਰੀ 'ਚ ਅਸੀਂ ਰੱਖੇ ਉਹ ਤੇ ਚਾਹ ਪੱਤੀ ਲਾਈ ਹੋਈ ਹੈ ਨਾਲ।
ਆਹ ਲਓ ਜੀ, ਇਹ ਉਹਨਾਂ ਨੂੰ ਦਿਖਾ ਦਿਓ ਜੀ ਚਾਹ ਪੱਤੀ ਵਾਲਿਆਂ ਨੂੰ।
ਕਿਆ ਬਾਤ ਹੈ ਜੀ। ਉਹੀ ਗੱਲ ਆ ਵੀ ਲੋਕਾਂ ਨੂੰ ਪਤਾ ਨਹੀਂ ਕਿਹੜੀ ਅਹ, ਦਿਮਾਗ 'ਚ ਕਿਹੜੀ ਚੀਜ਼ ਚੱਲਦੀ ਆ ਵੀ ਕੀ ਹੈਗਾ ਕੀ ਨਹੀਂ।
ਜੀ ਜੀ
ਤੇ ਆਹ ਲਓ ਜੀ ਦੇਸੀ ਆਂਡੇ ਓਰੀਜਨਲ ਨੇ ਜੀ। ਨਾਲੇ ਜੇ ਚਾਹ ਪੱਤੀ ਦਾ ਰੰਗ ਚਾੜਿਆ ਹੁੰਦਾ ਨਾ, ਸਾਰਿਆਂ ਦਾ ਰੰਗ ਇੱਕੋ ਜਿਹਾ ਹੋਣਾ ਸੀ, ਰੰਗ ਅਲੱਗ-ਅਲੱਗ ਰੰਗ ਨੇ ਹਰੇਕ ਦੇ।
ਜੀ, ਅਲੱਗ-ਅਲੱਗ ਰੰਗ ਹੈ ਜੀ। ਇਹ ਦੇਸੀ ਆਂਡੇ ਦੀ ਇੱਕੋ ਇਹੀ ਪਹਿਚਾਣ ਹੈ ਜੀ।
ਬਿਲਕੁਲ।
ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਦੋ ਆਂਡੇ ਕੋਈ ਵੀ ਵਿੱਚੋਂ ਚੁਣ ਲਿਓ ਜਿਹੜੇ ਤੁਹਾਨੂੰ ਇੱਕੋ ਰੰਗ ਦੇ ਲੱਗ ਰਹੇ ਨੇ, ਤੇ ਫਿਰ ਬਾਅਦ 'ਚ ਉਹਨਾਂ ਨੂੰ ਚੰਗੀ ਤਰ੍ਹਾਂ ਦੇਖਿਓ, ਉਹ ਤੁਹਾਨੂੰ ਇੱਕੋ ਜਿਹੇ ਨਹੀਂ ਲੱਗਣਗੇ ਤੇ ਨਾ ਹੀ ਉਹਨਾਂ ਦਾ ਸਾਈਜ਼ ਬਰਾਬਰ ਹੋਊਗਾ ਇੱਕ ਬਰਾਬਰ ਕਿਸੇ ਆਂਡੇ ਦਾ।
ਹੂੰ ਹੂੰ ਨਹੀਂ ਲੱਗਣਗੇ। ਹੂੰ
ਕੋਈ ਆਂਡੇ ਦਾ ਸਾਈਜ਼ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ।
ਹੂੰ
ਹੁਣ ਜਿਵੇਂ ਆਹ ਆਂਡਾ ਜੀ, ਆਹ ਦੇਖੋ, ਜਿਵੇਂ ਕਿਤੇ ਉਹਦੇ ਫੋੜਾ ਹੋਇਆ ਵਾ ਹੁੰਦਾ ਕੋਈ ਆਂਡੇ ਦੇ, ਆਹ ਦੇਖ ਲਓ, ਕੋਈ ਇਹਦਾ ਸਾਈਜ਼ ਨਹੀਂ ਹੈਗਾ।
ਹੂੰ ਹਾਂ, ਸਾਈਜ਼ ਨਹੀਂ ਹੈਗਾ।
ਆਹ ਦੇਖ ਲਓ ਤੁਹਾਡੇ ਸਾਹਮਣੇ ਆ।
ਬਿਲਕੁਲ ਬਿਲਕੁਲ ਭਾਜੀ, ਹਰੇਕ ਦਾ ਕਲਰ ਵੀ ਅਲੱਗ-ਅਲੱਗ ਹੈ ਹਰੇਕ ਦਾ, ਹੈਨਾ?
ਹਾਂਜੀ, ਹਾਂ, ਕਲਰ ਵੀ ਅਲੱਗ-ਅਲੱਗ ਹੈ ਜੀ।
ਭਾਜੀ ਬਾਈ, ਕਿੰਨੇ ਆਂਡੇ, ਸੌਰੀ, ਕਿੰਨੀਆਂ ਤੁਹਾਡੇ ਕੋਲ ਇਸ ਟਾਈਮ ਜਿਹੜੀਆਂ ਹੈਗੀਆਂ ਨੇ ਆਪਣੀਆਂ ਮੁਰਗੀਆਂ ਨੇ?
ਮੇਰੇ ਕੋਲ ਹੁਣ ਚਾਰ ਸੌ ਸਵਾ ਚਾਰ ਸੌ ਮੁਰਗੀ ਹੈਗੀ ਹੈ ਜੀ ਇਸ ਟਾਈਮ।
ਚਾਰ ਸੌ, ਸਵਾ ਚਾਰ ਸੌ। ਆਹ ਕਿੰਨੀਆਂ ਨੇ ਇੱਥੇ?
ਹਾਂ ਹਾਂ ਇਹਦੇ ਵਿੱਚ ਹੈਗੀ ਜੀ ਦੋ ਸੌ।
ਆਹ ਦੋ ਸੌ ਹੈਗੀਆਂ ਨੇ?
ਹਾਂ ਹਾਂਜੀ ਹਾਂਜੀ, ਆਹ ਮੁਰਗੇ ਵਿੱਚ ਦਿਖ ਰਹੇ ਨੇ, ਆਹ ਦੇਖੋ।
ਅੱਛਾ, ਤੇ ਇਹਦੇ ਵਿੱਚ ਮੁਰਗੇ ਵੀ ਦਿਖ ਰਹੇ ਮੈਨੂੰ।
ਇਹੀ ਚੀਜ਼ ਨੂੰ ਤਾਂ ਮੈਂ ਕਹਿੰਦਾ ਵੀ ਆਪਾਂ ਜਾਣੀ ਕਿ ਸਾਡੇ ਕੋਲ ਜਿਵੇਂ ਮੁਰਗੇ ਨੇ, ਦਸ ਮੁਰਗੀਆਂ ਦੇ ਪਿੱਛੇ ਇੱਕ ਮੁਰਗਾ ਹੁੰਦਾ ਜੀ, ਤੇ ਦਸ ਮੁਰਗੀਆਂ ਦੇ ਪਿੱਛੇ ਇੱਕ ਮੁਰਗਾ ਹੁੰਦਾ, ਉਹਦੇ ਹਿਸਾਬ ਨਾਲ ਇਹਦੇ 'ਚ ਮੁਰਗੇ ਛੱਡੇ ਹੋਏ ਆ ਜੀ ਆਪਾਂ ਨੇ।
ਹਾਂ। ਹੂੰ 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 ਅੱਛਾ, ਇਹਦੇ ਵਿੱਚ ਟੋਟਲ ਕਿੰਨੇ ਮੁਰਗੇ ਨੇ?
ਹਾਂਜੀ, ਇਹਦੇ ਵਿੱਚ ਮੇਰੇ ਹਿਸਾਬ ਨਾਲ ਹੁਣ ਜਿਵੇਂ, ਹਾਂ ਜੀ ਹੋਣਗੇ, ਵੱਧ ਵੀ ਹੋ ਸਕਦੇ ਨੇ ਜੀ,
ਹੈਗੇ ਦਸ ਕੁ ਤਾਂ ਹੋਣਗੇ, ਹਨਾ? ਤਾਂ ਦੋ ਸੌ ਬਣਨਾ।
ਵੱਧ ਨੇ ਜੀ, ਵੱਧ ਨੇ।
ਵੱਧ ਵੀ ਹੋ ਸਕਦੇ ਨੇ। ਆਹ ਦੇਖ ਲਓ ਜੀ ਤੁਹਾਡੇ ਸਾਹਮਣੇ।
ਅੱਛਾ,
ਹਾਂ, ਉਹਨਾਂ ਦਾ ਜਵਾਬ ਹੈ ਵੀ ਜਿਹੜੇ ਕਹਿੰਦੇ ਨੇ ਵੀ ਇਕੱਲੀ ਫੀਡ ਨਾਲ ਹੀ ਆਂਡਾ, ਤੇ ਇਹਦੇ ਵਿੱਚ ਆਪਣੇ ਕੋਲ ਮੁਰਗੇ ਨੇ ਜੀ, ਇਹ ਕ੍ਰੋਸਿੰਗ ਦਾ ਆਂਡਾ ਵੀ ਆਪਣੇ ਕੋਲ ਹੈਗਾ ਜੀ, ਸਾਰਾ ਵਿੱਚ ਹੀ ਹੈ।
ਅੰਡਾ। ਹੂੰ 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 ਕਿਆ ਬਾਤ ਹੈ ਭਾਜੀ, ਵਾਕਈ ਇਹ ਚੀਜ਼ ਪੱਕੀ ਗੱਲ ਆ।
ਹਾਂਜੀ,
ਅੱਛਾ ਬਾਈ, ਹੁਣ ਇਹ ਤਾਂ ਹੋ ਗਿਆ, ਇੱਧਰਲੇ ਪਾਸੇ ਕਿਹੜੀਆਂ ਮੁਰਗੀਆਂ ਨੇ?
ਇੱਧਰਲੇ ਪਾਸੇ ਵੀ ਆਰ I R ਤੇ ਬਲੈਕ ਸਟ੍ਰੋਲ।
ਇੱਧਰ ਪਾਸੇ ਵੀ ਲੱਗ ਆਰ ਆਈ ਆਰ ਤੇ ਬਲੈਕ ਐਸਟ੍ਰੋਲਿਪ ਜੀ।
ਅੱਛਾ, ਇਹ ਵੀ ਦਿਖਾਓ ਭਾਜੀ।
ਜੀ ਇੱਕ ਮਿੰਟ ਜੀ, ਆਹ ਰੱਖੀ।
ਇਹ ਬਲੈਕ ਵਾਲੇ ਕਿਹੜੇ ਆ? ਦੂਜੇ ਆ ਗਏ ਇਹ?
ਇਹ ਆਸਟ੍ਰੇਲੀਅਨ ਬਰੀਡ ਹੈ ਜੀ ਸਰ ਜੀ।
ਅੱਛਾ,
ਹਾਂਜੀ,
ਇਹਨੂੰ ਲਾ ਲਓ ਕੁੰਡਾ ਬਾਈ, ਕਿਤੇ ਬਾਹਰ ਨਾ ਜਾਣਾ।
ਕੋਈ ਨਹੀਂ ਜੀ,
ਕੋਈ ਨਾ ਜੀ, ਆਪਾਂ ਚਾਰ ਦੀਵਾਰੀ ਦਾ ਦਰਵਾਜ਼ਾ ਲਾ ਦਾਂਗੇ।
ਅੱਛਾ,
ਹਾਂਜੀ,
ਉਹ ਇੱਕ ਕਾਲੇ ਕਾਲੇ ਹੋਰ ਵੀ ਆਉਂਦੇ ਹੁੰਦੇ ਆ, ਉਹ ਕੜਕਨਾਥ।
ਉਹ ਕੜਕਨਾਥ ਹੁੰਦਾ ਜੀ।
ਅੱਛਾ
ਇਹ ਆਪਾਂ ਕੜਕਨਾਥ ਤਾਂ ਨਹੀਂ ਇਹਨੂੰ ਕਹਿ ਸਕਦੇ, ਇਹ ਬਲੈਕ ਐਸਟ੍ਰੋਲਿਪ ਬਰੀਡ ਹੈ ਜੀ।
ਅੱਛਾ ਅੱਛਾ, ਵਾਹ ਜੀ ਵਾਹ।
ਹਾਂਜੀ, ਜਿਹੜਾ ਕੜਕਨਾਥ ਹੁੰਦਾ ਜੀ, ਜਿਵੇਂ ਹੁਣ ਇਹਦੀ ਚੁੰਝ ਆਰ ਉੱਪਰ ਵਾਲੀ ਕਲਗੀ ਹੈ, ਰੈੱਡ ਹੈ, ਦਿਖ ਰਹੀ ਹੈ ਉੱਪਰ ਕਲਗੀ, ਉਹਦੀ ਕਲਗੀ ਵੀ ਬਲੈਕ ਹੁੰਦੀ ਹੈ ਜੀ।
ਤੇ ਇਹ ਹਾਂਜੀ ਹਾਂਜੀ ਹਾਂਜੀ। ਅੱਛਾ, ਤੇ ਇਹ ਵੀ ਆਂਡੇ ਦਿੰਦੇ ਨੇ?
ਹਾਂਜੀ
ਹਾਂਜੀ,
ਅੱਛਾ, ਤੇ ਇਹ ਵੀ ਆਂਡੇ ਉਹ ਪਏ ਨੇ ਪਿੱਛੇ ਨਾ, ਉਹ ਟੱਬ ਜਿਹੇ ਬਣੇ ਹੋਏ ਨੇ।
ਹਾਂਜੀ ਹਾਂਜੀ, ਆਹ ਦੇਖੋ ਜਿਵੇਂ ਆਹ ਬਣੇ ਹੋਏ ਨੇ। ਹਾਂਜੀ ਹਾਂ, ਇਹਨਾਂ ਨੇ ਇਹਦੇ ਵਿੱਚ ਹਨੇਰੇ 'ਚ ਜਾ ਕੇ ਆਂਡਾ ਦੇਣਾ ਹੁੰਦਾ।
ਕਿਆ ਬਾਤ ਹੈ ਬਾਈ, ਉਹ ਵੀ ਲਿਆਓ ਚਾਰ ਪੰਜ ਕੱਢ ਕੇ। ਇੱਕ ਤਾਂ ਸਾਡੇ ਆਉਣ ਤੋਂ ਪਹਿਲਾਂ ਰੱਖ ਦਿੰਦੇ ਤੇ ਵਿੱਚ,
ਉਹ ਨਹੀਂ ਨਹੀਂ ਸਰ ਜੀ, ਆਪਾਂ ਰੱਖਣੇ ਕਿਉਂ ਆ ਜੀ?
ਉਹ ਮੈਂ ਕਿਹਾ ਪਤਾ ਲੱਗੇ ਭਾਈ।
ਨਾ ਜੀ ਨਾ ਨਾ, ਇਹਦਾ ਹਾਂਜੀ ਥੋੜਾ ਡਾਰਕ ਹੈ,
ਅੱਛਾ, ਇਹਦਾ ਕਲਰ ਦੂਜੇ ਆਂਡਿਆਂ ਨਾਲੋਂ ਡਾਰਕ ਆ ਨਾ?
ਇਹ ਬਲੈਕ ਸਟ੍ਰੋਲਪ ਦਾ ਡਾਰਕ ਹੈ।
ਇਹ ਬਲੈਕ ਐਸਟ੍ਰੋਲਿਪ ਦਾ ਡਾਰਕ ਹੁੰਦਾ ਜੀ ਆਂਡਾ।
ਅੱਛਾ, ਕਿਆ ਬਾਤ ਆ। ਅੱਜ ਤੁਹਾਨੂੰ ਸਾਰੀਆਂ ਪਛਾਣਾਂ ਦੱਸ ਦੇਣੀਆਂ ਵੀ ਆਂਡੇ ਦੀ ਪਛਾਣ ਕਿਹੜੀ ਕਿਹੜੀ ਹੈਗੀ ਆ।
ਇਹ ਇਹਦੇ ਇੱਧਰਲੇ ਪਾਸੇ ਆ ਕੇ ਦੇਖੋ ਜੀ, ਆਹ ਪਾਰਟੀਸ਼ਨ ਕਰੀ ਹੋਈ ਹੈ ਇਹਨਾਂ ਦੀ ਮੈਨੇ, ਆਹ ਵੀ ਦਿਖਾਓ ਜੀ।
ਅੱਛਾ, ਆਹ ਜਿਹੜੀਆਂ ਜਿਹੜੀ ਕਾਲੀਆਂ ਮੁਰਗੀਆਂ ਤੇ ਇਹਦੇ ਵਿੱਚ ਕਿੰਨੇ, ਇਹਦੇ ਵਿੱਚ ਵੀ ਮੁਰਗੇ ਵਾਹਵਾ ਛੱਡੇ ਹੋਏ ਨੇ।
ਹਾਂ ਜੀ, ਮੁਰਗੇ ਛੱਡੇ ਹੋਏ ਨੇ ਜੀ ਆਪਾਂ ਨੇ, ਵਿੱਚ ਹੀ ਨੇ।
ਅੱਛਾ,
ਇਹੀ ਚੀਜ਼ ਆਪਾਂ ਦੱਸ ਰਹੇ ਹਾਂ ਜੀ ਆਪਾਂ ਸਾਰਿਆਂ ਨੂੰ।
ਆ ਮੈਨੂੰ ਅੱਛਾ ਇੱਕ ਚੀਜ਼ ਹੋਰ ਵੀ ਆ, ਮੈਨੂੰ ਲੱਗਦਾ ਕਈ ਕਿਹੜੇ ਲੋਕਾਂ ਦੇ ਕੋਲ ਇੱਦਾਂ ਦੇ ਕਾਲੇ ਹੋਣੇ ਨਾ, ਉਹਨਾਂ ਨੂੰ ਕੜਕਨਾਥ ਕਹਿ ਕੇ ਵੇਚ ਦੇਣੇ ਆ ਇਹ।
ਵੀ ਇਹ ਇਹ ਕੜਕਨਾਥ ਸੀਗੇ।
ਕਈਆਂ ਨੂੰ ਪਤਾ ਵੀ ਨਹੀਂ ਹੈਗਾ ਜੀ। ਹੁਣ ਮੈਂ ਕੱਲ੍ਹ ਕਿਸੇ ਨੂੰ ਮੁਰਗੇ ਦਿੱਤੇ ਆ, ਉਹ ਕਹਿੰਦੇ ਕੜਕਨਾਥ ਆ ਜੀ, ਮੈਂ ਸਾਨੂੰ ਕੜਕਨਾਥ ਕਿਤੇ ਮਿਲਿਆ ਨਹੀਂ।
ਹੂੰ
ਮੈਂ ਉਹਨਾਂ ਨੂੰ ਵੀ ਮਤਲਬ ਕਿ ਇਹ ਸੱਚ ਕਹਿ ਕੇ ਦੱਸਿਆ ਵੀ ਇਹ ਕੜਕਨਾਥ ਨਹੀਂ ਹੈਗਾ ਜੀ, ਇਹ ਬਲੈਕ ਐਸਟ੍ਰੋਲਿਪ ਬਰੀਡ ਹੈ।
ਹੂੰ ਅੱਛਾ।
ਤੇ ਆਪਾਂ ਕਿਸੇ ਨੂੰ ਝੂਠ ਬੋਲ ਕੇ ਨਹੀਂ ਚੀਜ਼ ਦੇਣੀ ਹੈਗੀ, ਭਾਵੇਂ ਦੀ ਉਹਨਾਂ ਨੇ ਖਾ ਕੇ ਪਰਾਂ ਜਾਣਾ ਸੀਗਾ ਕੱਟ ਕੇ ਕਟਿੰਗ, ਪਰ ਆਪਾਂ ਕਿਸੇ ਦੀ ਉਹਦੇ ਨਾਲ ਖੇਡਣਾ ਨਹੀਂ ਚਾਹੁੰਦੇ ਹੈਗੇ ਭਾਵਨਾਵਾਂ ਨਾਲ।
ਹੂੰ ਹੂੰ ਬਿਲਕੁਲ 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 ਬਿਲਕੁਲ। ਹਾਂ, ਅੱਛਾ, ਇਹ ਜਿਹੜੇ ਮੁਰਗੇ ਨੇ, ਇਹ ਮੁਰਗੇ ਸੇਲ ਵੀ ਹੁੰਦੇ ਆ?
ਹਾਂਜੀ ਸਰ, ਸੇਲ ਕਰਨ ਵਾਸਤੇ ਜੀ ਆਪਾਂ ਇਹਨਾਂ ਨੂੰ ਮਤਲਬ ਕਿ ਜਿਉਂਦਾ ਮੁਰਗਾ ਤੋਲ ਦਿੰਦੇ ਆ ਜੀ।
ਤੇ ਕੀ ਰੇਟ ਤੁਸੀਂ ਸੇਲ ਕਰਦੇ ਹੋ ਮੁਰਗਾ? ਹੂੰ
ਉਹਦੇ ਵਾਸਤੇ ਆਹ ਕੰਡਾ ਰੱਖਿਆ ਹੋਇਆ ਜੀ, ਆਹ ਵੀ ਦਿਖਾ ਦਿਓ।
ਅੱਛਾ, ਆਹ ਵਾਲਾ।
ਹਾਂਜੀ, ਆਹ ਪਿਆ ਜੀ ਜਿਉਂਦਾ ਮੁਰਗਾ, ਆਪਾਂ ਮਤਲਬ ਕਿ ਤੋਲ ਕੇ ਵੇਟ ਕਰ ਦਿੰਦੇ ਆ ਉਹਦਾ।
ਹੂੰ ਕੀ ਰੇਟ ਦਿੰਦੇ ਹੋ ਕਿਲੋ ਦੇ ਹਿਸਾਬ ਦਾ, ਕੀ ਰੇਟ ਦਿੰਦੇ ਹੋ ਤੁਸੀਂ?
ਜਿਉਂਦਾ ਮੁਰਗਾ ਜੀ ਸਾਢੇ ਤਿੰਨ ਸੌ ਰੁਪਏ ਕਿੱਲੋ ਤੋਲ ਕੇ ਦਿੰਦੇ ਆ ਜੀ ਆਪਾਂ।
ਸਾਢੇ ਤਿੰਨ ਸੌ ਰੁਪਏ ਕਿਲੋ।
ਹਾਂਜੀ, ਜਿਵੇਂ ਜੇ ਦੋ ਕਿੱਲੋ ਦਾ ਮੁਰਗਾ ਹੋ ਗਿਆ
ਮਤਲਬ ਅੱਛਾ, ਜੇ ਮਤਲਬ ਦੋ ਕਿਲੋ ਦਾ ਮੁਰਗਾ, ਉਹਦੇ ਵਿੱਚ ਵੇਸਟੇਜ ਵੀ ਨਿਕਲਣੀ ਹੈ।
ਜੀ ਸਰ। ਵੇਸਟੇਜ ਜੀ ਇਹਦੇ ਵਿੱਚ ਇੱਦਾਂ ਜੀ, ਮੁਰਗਾ ਚਾਹੇ ਉਹ ਦੋ ਕਿੱਲੋ ਦਾ, ਚਾਹੇ ਉਹ ਢਾਈ ਕਿੱਲੋ ਦਾ, ਉਹਦੇ ਵਿੱਚੋਂ ਵੇਸਟੇਜ ਸੱਤ ਸੌ ਗ੍ਰਾਮ ਤੱਕ ਹੀ ਨਿਕਲਣੀ ਆ।
ਹੂੰ ਹੂੰ ਓਕੇ,
ਹਾਂ, ਛੇ ਸੌ ਗ੍ਰਾਮ ਵੀ ਨਿਕਲ ਸਕਦੀ ਆ, ਸੱਤ ਸੌ ਤਾਂ ਪੱਕੀ ਹੋਇਆ।
ਮਤਲਬ ਛੇ ਸੌ ਰੁਪਏ ਦਾ ਦੇਸੀ ਕਹਿ ਸਕਦੇ ਹਾਂ ਆਪਾਂ, ਦੇਸੀ ਮੁਰਗਾ ਛੇ ਸੌ ਰੁਪਏ 'ਚ ਪੈ ਗਿਆ ਨਾ।
ਜੀ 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 ਸਰ।
ਓਕੇ, ਕਿਆ ਬਾਤ ਹੈ।
ਹਾਂਜੀ,
ਅੱਛਾ, ਹੁਣ ਆਹ ਜਿਹੜੀ ਬਰੀਡ ਸੀਗੀ ਤੇ ਹੁਣ ਦੂਜੇ ਪਾਸੇ ਚਲੀ ਗਈ, ਉਧਰ ਗਈ ਆ?
ਉਧਰ ਵੀ ਇਹੀ ਹੈ ਜੀ।
ਉਧਰ ਹੀ ਸੇਮ ਹੀ ਆ, ਪਰ ਇੱਕ ਨਿਗਾਹ ਜ਼ਰੂਰ ਮਰਵਾ ਦਈਏ।
ਹਾਂਜੀ ਹਾਂ, ਇਹ ਵੈਸੇ ਹੀ ਇਹਨਾਂ ਦੀ ਪਾਰਟੀਸ਼ਨ ਕਰੀ ਹੋਈ ਹੈ ਜੀ ਆਪਾਂ।
ਅੱਛਾ, ਵੈਸੇ ਪਾਰਟੀਸ਼ਨ ਕੀਤੀ ਆ।
ਜੀ ਜੀ, ਇਹਦੇ 'ਚ ਫਿਰ ਐਂ ਹੁੰਦਾ ਨਾ, ਰਾਤ ਨੂੰ ਇਹਦੀ ਲਾਈਟ ਬੰਦ ਹੁੰਦੀ ਹੈ ਜੀ।
ਅੱਛਾ। ਹੂੰ ਹੂੰ ਹੂੰ
ਜੇ ਨਾ ਲਾਈਟ ਬੰਦ ਕਰੀਏ ਤਾਂ ਜਿਹੜੀ ਇਹਦੀ ਸਟ੍ਰੈਸ ਫ੍ਰੀ ਨਹੀਂ ਹੁੰਦੀ ਮੁਰਗੀ, ਤੇ ਜੇ ਚੱਲਦੀ ਰਹੂਗੀ ਤਾਂ ਇਹਨਾਂ ਨੂੰ ਟਾਈਮ ਨਹੀਂ ਮਿਲਣਾ।
ਹੂੰ ਅੱਛਾ।
ਫਿਰ ਸਿੱਧੀ ਜਿਹੀ ਗੱਲ ਹੈ ਜੀ, ਮੁਰਗੇ ਵਿੱਚ ਨੇ ਜਿਵੇਂ ਸਾਰੇ ਤੰਗ ਵੀ ਕਰਦੇ ਆ, ਤੇ ਆਪਾਂ ਨੂੰ ਪ੍ਰੋਡਕਸ਼ਨ ਵੀ ਲੈਣੀ ਹੈ, ਤੇ ਰਾਤ ਨੂੰ ਇਹਦੀ ਲਾਈਟ ਬੰਦ ਰਹਿੰਦੀ ਹੈ।
ਹੂੰ ਤੰਗ ਕਰਦੇ ਆ। ਹਾਂ। ਹੂੰ
ਬੰਦ ਰਹਿਣ ਕਰਕੇ ਫਿਰ ਇਹ ਇੱਕ ਪਾਸੇ ਇਕੱਠੇ ਹੋ ਜਾਂਦੇ ਜੀ ਸਾਰੇ।
ਓਕੇ।
ਹੁਣ ਇਹਦੀ ਪਾਰਟੀਸ਼ਨ ਤਾਂ ਕੀਤੀ ਹੋਈ ਹੈ ਵੀ ਇਕੱਠੇ ਨਾ ਹੋਣ, ਉੱਧਰਲੇ ਉੱਧਰ ਰਹਿਣ, ਇੱਧਰਲੇ ਇੱਧਰ ਰਹਿਣ ਜੀ।
ਅੱਛਾ, ਹੁਣ ਇੱਕ ਚੀਜ਼ ਦੱਸੋ ਵੀ ਇਹ ਜਿਹੜੇ ਟੋਟਲ ਤੁਹਾਡੇ ਕੋਲ ਲਗਭਗ ਜਿੰਨੀਆਂ ਪੌਣੇ ਚਾਰ ਸੌ ਮੁਰਗੀ ਕਿਹਾ ਤੁਸੀਂ, ਹੈ ਨਾ?
ਹਾਂ, ਚਾਰ ਸਵਾ ਚਾਰ ਸੌ ਜੀ।
ਸਵਾ ਚਾਰ ਸੌ।
ਹਾਂਜੀ
ਹੁਣ ਸਵਾ ਚਾਰ ਸੌ ਦੇ ਵਿੱਚੋਂ ਤੁਸੀਂ ਸੇਲ ਵੀ ਕਰ ਦਿੰਦੇ ਹੋ, ਹਨਾ?
ਹਾਂਜੀ, ਕਰ ਦਿੰਦੇ ਜੀ। ਹਾਂਜੀ
ਤੇ ਉਸ ਤੋਂ ਬਾਅਦ ਨਵੇਂ ਵੀ ਲੈਂਦੇ ਹੋ?
ਹਾਂਜੀ ਸਰ, ਨਵੇਂ ਵੀ ਲੈਂਦੇ ਆ ਜੀ।
ਅੱਛਾ
ਇਹ ਇਹਦੇ ਵਿੱਚ ਸਰ ਜੀ ਇੱਦਾਂ ਵੀ ਅਸੀਂ ਜਿਵੇਂ ਫਾਰਮਰ ਆ, ਅੱਗੇ ਤੋਂ ਅੱਗੇ ਸਾਰੇ ਫਾਰਮਰ ਅਟੈਚ ਆ ਇੱਕ ਦੂਜੇ ਨਾਲ, ਅਤੇ ਜੇ ਇਹ ਸਾਰਾ ਖਾਲੀ ਹੋ ਜੂ, ਖਾਲੀ ਤਾਂ ਚਲੋ ਆਪਾਂ ਨਹੀਂ ਕਰਨਾ ਕਿਉਂਕਿ ਆਪਾਂ ਤਾਂ ਪ੍ਰੋਡਕਸ਼ਨ 'ਤੇ ਕੰਮ ਕਰਨਾ, ਐਗ 'ਤੇ ਕੰਮ ਕਰਨਾ।
ਅੱਛਾ। ਹੂੰ ਹੂੰ ਹੂੰ
ਅਸੀਂ ਜਿਵੇਂ ਜਿਵੇਂ ਅੱਗੇ ਤੋਂ ਅੱਗੇ ਨਵਾਂ ਪਾਈ ਜਾਂਦੇ ਜੀ ਮਾਲ।
ਅੱਛਾ, ਨਵਾਂ ਆਈ ਜਾਂਦਾ, ਪੁਰਾਣਾ ਜਾਈ ਜਾਂਦਾ।
ਹਾਂ, ਆਈ ਜਾਂਦਾ ਅਤੇ ਜਾਈ ਜਾਂਦਾ ਜੀ।
ਓਕੇ।
ਹਾਂਜੀ, ਮੁਰਗੀ ਅਸੀਂ ਦਿੰਦੇ ਨਹੀਂ, ਘੱਟ ਦਿੰਦੇ ਹਾਂ।
ਅੱਛਾ ਬਾਈ, ਮੁਰਗੀ ਕਰ ਦਿੰਦੇ ਹੋ?
ਹਾਂਜੀ, ਮੁਰਗਾ ਵੇਚ ਦਿੰਦੇ ਹਾਂ ਕਿਉਂਕਿ ਸਾਨੂੰ ਜ਼ਿਆਦਾ ਮੁਰਗਾ ਨਹੀਂ ਚਾਹੀਦਾ।
ਹੂੰ ਹੂੰ ਹੂੰ
ਜ਼ਿਆਦਾ ਮੁਰਗਾ ਫਿਰ ਇੱਥੇ ਤੰਗ ਵੀ ਕਰਦਾ ਜੀ, ਉਹਦੇ ਕਰਕੇ।
ਇਹ ਬੱਚੇ ਵੀ ਇਹਨਾਂ ਚੋਂ ਬੱਚੇ ਵੀ ਤੁਸੀਂ ਲੈਂਦੇ ਹੁੰਦੇ ਕਿ ਨਹੀਂ, ਬੱਚੇ ਨਹੀਂ ਲੈਂਦੇ?
ਨਹੀਂ ਨਹੀਂ, ਆਪਾਂ ਬੱਚੇ ਨਹੀਂ ਲੈਂਦੇ ਜੀ, ਆਪਾਂ ਸਿਰਫ ਆਂਡੇ ਵੇਚਦੇ ਜੀ।
ਅੱਛਾ, ਬਸ ਤੁਸੀਂ ਇਕੱਲੇ ਅੰਡੇ ਹੀ।
ਹਾਂ ਜੀ, ਆਪ ਜਦੋਂ ਇਹਨਾਂ ਨੂੰ,
ਤੇ ਮਤਲਬ ਕੱਲ੍ਹ ਨੂੰ ਜੇ ਤੁਸੀਂ ਮੁਰਗੇ ਲੈਣੇ ਆ, ਨਵੀਆਂ ਮੁਰਗੀਆਂ ਲੈਣੀਆਂ ਤੇ ਨਵੀਆਂ ਲੈਣੀਆਂ ਪੈਣੀਆਂ ਤੁਹਾਨੂੰ।
ਹਾਂ, ਉਹ ਨਵੀਆਂ ਹੀ ਲੈਣੀਆਂ ਪੈਣਗੀਆਂ ਜੀ, ਆਪਾਂ ਉਹ ਉਹ ਜਾ ਕੇ ਲੈਣੀਆਂ ਪੈਂਦੀਆਂ ਸਾਨੂੰ ਗਰਮੀ 'ਚ ਜੀ।
ਉਹ ਬੱਚੇ ਵੀ ਛੋਟੇ ਲੈਂਦੇ ਹੋ ਜਾਂ ਕਿਵੇਂ, ਕੀ ਕਰਦੇ ਹੋ?
ਹਾਂਜੀ, ਉਹ ਇੱਕ ਘੰਟੇ ਦਾ ਬੱਚਾ ਮਿਲਦਾ ਸਾਨੂੰ ਜੀ।
ਅੱਛਾ, ਇੱਕ ਘੰਟੇ ਦਾ ਬੱਚਾ।
ਹਾਂਜੀ ਹਾਂਜੀ, ਉਹ ਇੱਕ ਘੰਟੇ ਦਾ ਲਿਆ ਕੇ ਸਾਨੂੰ ਇੱਥੇ ਪਾਲਣਾ ਪੈਂਦਾ ਜੀ ਫਿਰ।
ਓਕੇ। ਅੱਛਾ, ਤਾਂ ਕਿੰਨੇ?
ਹਾਂਜੀ, ਉਹ ਸਾਰੇ ਪਾਲੇ ਹੋਏ ਨੇ ਜੀ। ਹੁਣ ਇਹ ਇੱਕ ਇੱਕ ਘੰਟੇ ਵਾਲੇ ਮੁਰਗੇ ਜਿਹੜੇ ਲੈ ਕੇ ਆਏ ਬੱਚੇ ਉਹ ਸੀਗੇ, ਅਤੇ ਅੱਜ ਸਾਰੇ ਏਡੇ ਏਡੇ ਹੋ ਗਏ ਜੀ।
ਅੱਛਾ ਅੱਛਾ ਅੱਛਾ।
ਆਂਡੇ ਇਹੀ ਦੇ ਰਹੀਆਂ ਸਾਰੀਆਂ ਮੁਰਗੀਆਂ।
ਓਕੇ, ਕਿਆ ਬਾਤ ਹੈ।
ਹਾਂਜੀ
ਬਹੁਤ ਵਧੀਆ। ਤੇ ਬਾਈ ਕਿੰਨੀ ਪ੍ਰੋਡਕਸ਼ਨ ਕਿੰਨੀ ਹੋ ਜਾਂਦੀ ਹੈ ਇਹਨਾਂ ਚਾਰ ਸੌ ਮੁਰਗੀਆਂ ਦੇ ਵਿੱਚ, ਕਿੰਨੀ ਪ੍ਰੋਡਕਸ਼ਨ ਕਰ ਲੈਂਦੇ ਹੋ ਤੁਸੀਂ?
ਉਹੀ ਤਿੰਨ ਸੌ ਅੰਡਾ ਹੀ ਆ ਜਾਂਦਾ ਆਪਣੇ ਕੋਲ ਜੀ।
ਤਿੰਨ ਸੌ ਅੰਡਾ।
ਹਾਂਜੀ, ਤਿੰਨ ਸੌ ਅੰਡਾ,
ਨਹੀਂ, ਤਿੰਨ ਸੌ ਨਹੀਂ, ਘੱਟ ਹੁੰਦਾ।
ਤਿੰਨ ਸੌ ਤਾਂ ਆ ਹੀ ਜਾਂਦਾ ਜੀ।
ਮਤਲਬ ਕਿੰਨੀਆਂ ਟਰੇਆਂ ਕਿੰਨੀਆਂ ਆ ਗਈਆਂ ਦੇਖੋ?
ਚਾਰ ਸੌ ਦੇ ਵਿੱਚ ਉਹੀ ਕੋਈ ਤਿੰਨ ਸੌ ਦੇ ਵਿੱਚ ਕਹਿਣ ਦਾ ਤਿੰਨ ਸੌ ਦੇ ਵਿੱਚ ਕਿੰਨੇ ਆ ਦਾ ਆਪਣਾ ਇੱਕ ਟਰੇ 'ਚ ਤੀਹ ਅੰਡੇ ਹੁੰਦੇ ਨੇ,
ਅੱਠ ਕੁ ਟਰੇਆਂ ਹੁੰਦੀਆਂ।
ਅੱਛਾ,
ਅੱਠ ਦਸ ਬਣਦੀਆਂ, ਕਦੇ ਨੌ ਕਦੇ ਅੱਠ, ਐਂ ਆਉਂਦਾ ਜੀ, ਘੱਟ ਵੱਧ ਚੱਲਦਾ ਰਹਿੰਦਾ ਜੀ।
ਮਤਲਬ ਘੱਟ ਵੱਧ ਚੱਲਦਾ ਰਹਿੰਦਾ। ਓਕੇ, ਠੀਕ ਹੈ ਭਾਜੀ।
ਹਾਂਜੀ,
ਅੱਛਾ, ਇਹ ਜਿਹੜਾ ਤੁਸੀਂ ਕੱਚਾ ਅੰਡਾ ਰੱਖਿਆ ਸੀ ਉਹਦਾ ਕੀ ਰੇਟ ਸੀਗਾ?
ਉਹ ਪੰਦਰਾਂ ਰੁਪਏ ਦਾ ਜੀ ਇੱਕ।
ਪੰਦਰਾਂ ਰੁਪਏ। ਪਹਿਲਾਂ ਘੱਟ ਨਹੀਂ ਬਾਰਾਂ ਰੁਪਏ ਦਾ ਟਰੇ ਪੂਰੀ?
ਹਾਂਜੀ, ਨਹੀਂ ਨਹੀਂ, ਟਰੇ ਸਾਢੇ ਤਿੰਨ ਸੌ ਦੀ ਦੇ ਰਹੇ ਹਾਂ ਜੀ, ਸਾਢੇ ਗਿਆਰਾਂ ਰੁਪਏ ਦਾ ਜੀ।
ਸਾਢੇ ਦਸ, ਬਾਰਾਂ, ਸਾਢੇ ਬਾਰਾਂ ਰੁਪਏ ਕਿਲੋ, ਸਾਢੇ ਗਿਆਰਾਂ ਰੁਪਏ ਨਾ।
ਹਾਂਜੀ ਹਾਂਜੀ, ਹਾਂ, ਉਹਦਾ ਪੰਦਰਾਂ ਰੁਪਏ ਦਾ ਜੀ।
ਅੱਛਾ, ਤੇ ਉਹਦਾ ਜਿਹੜਾ ਪੰਦਰਾਂ ਰੁਪਏ ਦਾ ਦੇਣਾ ਵੀ ਉਹ ਵਿੱਚ ਕਹਿੰਦੇ ਕਮੈਂਟ ਕੀਤੇ ਯਾਰ ਜਿਹੜਾ ਉਬਾਲ ਕੇ ਅੰਡਾ ਬੜਾ ਮਹਿੰਗਾ ਦਿੰਦਾ ਬਈ, ਆ ਜਾ ਬਾਹਰ ਹੀ ਆ ਜਾ ਹੁਣ ਤੂੰ।
ਉਬਾਲ ਕੇ ਦਾ ਇੱਦਾਂ ਸਰ ਜੀ, ਹੁਣ ਆਂਡਾ ਤਾਂ ਵੈਸੇ ਹੁਣ ਕੱਚਾ ਅਸੀਂ ਜੇ ਦੇਖੀਏ ਇੱਕ ਤਾਂ ਪੰਦਰਾਂ ਰੁਪਏ ਦਾ ਹੀ ਵੇਚ ਰਹੇ ਹਾਂ, ਟਰੇ ਸਾਢੇ ਤਿੰਨ ਸੌ ਦੀ ਦੇ ਰਹੇ ਹਾਂ, ਉਹ ਸਾਢੇ ਗਿਆਰਾਂ ਰੁਪਏ ਦਾ ਅੰਡਾ।
ਅੱਛਾ ਅੱਛਾ
ਅਤੇ ਹੁਣ ਜਿਹੜਾ ਉਬਾਲਣ ਦਾ ਰੇਟ ਆ ਉਹ ਤਾਂ ਆਪਾਂ ਇਕੱਲੇ ਆਂਡੇ ਦੇ ਰੇਟ 'ਚੋਂ ਹੀ ਕੱਢਾਂਗੇ ਨਾ ਜੀ, ਵੀ ਮੈਂ ਉਬਾਲਿਆ ਵਾ ਆਂਡਾ ਤਾਂ ਇਕੱਲਾ ਹੀ ਵੇਚ ਰਿਹਾ, ਜਾਂ ਤਾਂ ਮੇਰੇ ਤੋਂ ਟਰੇਆਂ ਲੈ ਕੇ ਜਾਣ, ਫਿਰ ਤਾਂ ਆਪਾਂ ਟਰੇ ਵਾਲਾ ਹਿਸਾਬ ਰੱਖਾਂਗੇ।
ਅੱਛਾ, ਇੱਧਰ ਵੀ ਆ ਜਾਓ ਮਾੜਾ ਜਿਹਾ। ਹਾਂ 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 ਬਿਲਕੁਲ, ਇਕੱਲਾ ਹੀ ਵੇਚ ਰਿਹਾ, ਇਕੱਲਾ ਹੀ। ਵਾਹ ਜੀ ਵਾਹ। ਹੂੰ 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 ਹੂੰ
ਇਹ ਵੀ ਦਿਖਾ ਦਿਓ ਜੀ ਵਿੱਚ ਦੇਖਣ ਵਾਲਿਆਂ ਨੂੰ, ਕਈ ਵਿੱਚ ਇਹ ਵੀ ਕਮੈਂਟ ਕਰ ਸਕਦੇ ਨੇ ਵੀ ਵੀ ਖਬਰਾਂ ਕਿੱਥੋਂ ਆਪਾਂ ਫਾਰਮ ਦਿਖਾਤਾ ਜਾਂ ਕਿੱਥੇ ਦਾ।
ਭਾਈ ਆ ਬੰਦ ਕਰੋ ਸਪੀਕਰ, ਬੰਦ ਕਰੋ ਸਪੀਕਰ। ਹੂੰ
ਇਹ ਆਪਣੇ ਫਾਰਮ ਦੇ ਅੰਦਰ ਆਪਾਂ ਨੇ ਲਿਖਿਆ ਵੀ ਹੋਇਆ
ਇਹ ਅੰਦਰ ਵੀ ਸਰਪੰਚ ਲਿਖਿਆ ਹੈ, ਸਰਪੰਚ ਦੇਸੀ ਪੋਲਟਰੀ ਫਾਰਮ।
ਦੇਸੀ ਪੋਲਟਰੀ ਫਾਰਮ।
ਕਿਆ ਬਾਤ ਹੈ ਜੀ।
ਹਾਂਜੀ, ਆਹ ਜਿਵੇਂ ਪੀਪੀਆਂ ਲੱਗੀਆਂ ਹੋਈਆਂ ਨੇ ਜੀ, ਇਹਨਾਂ ਨੇ ਇਹਦੇ ਵਿੱਚ ਹੀ ਜਾ ਕੇ ਆਂਡੇ ਦੇਣੇ ਨੇ ਜੀ।
ਅੱਛਾ, ਇਹ 'ਚ ਕਿੰਨੀਆਂ ਦੋ ਪੀਪੀਆਂ ਲਾਈਆਂ ਨੇ?
ਦੋ ਉਧਰ ਪਈਆਂ ਜੀ, ਇੱਕ ਆਹ ਲੱਗੀ ਹੈ ਜੀ, ਤਿੰਨ।
ਅੱਛਾ, ਇੱਕ ਆਹ ਪੀਪੀ ਲੱਗੀ ਆ, ਮਤਲਬ ਤਿੰਨ ਪੀਪੀਆਂ ਦੇ ਵਿੱਚ ਅੰਡੇ ਪੂਰੇ ਆ ਜਾਂਦੇ ਆ।
ਹਾਂਜੀ, ਬਾਕੀ ਜਿਵੇਂ ਖੁੰਝਿਆਂ ਦੇ ਵਿੱਚ ਬਣੇ ਹੋਏ ਆ, ਖੁੰਝਿਆਂ 'ਚ ਵੀ ਦੇ ਦਿੰਦੇ ਨੇ ਜੀ ਇਹ ਆਂਡੇ।
ਅੱਛਾ, ਤੇ ਉਧਰ ਉਧਰਲੇ ਪਾਸੇ ਦੋ ਲਾਈਆਂ ਤੁਸੀਂ?
ਹਾਂਜੀ ਹਾਂਜੀ, ਉਧਰ ਵੀ ਦੋ ਲਾਈਆਂ ਜੀ,
ਵੱਡੀਆਂ ਨੇ ਨਹੀਂ,
ਉਧਰ ਵੀ ਦੋ ਲੱਗੀਆਂ ਨੇ।
ਉਹ ਵੱਡੀਆਂ ਨੇ ਜੀ ਪੀਪੀਆਂ।
ਅੱਛਾ, ਪੀਪੀਆਂ ਵੱਡੀਆਂ ਨੇ।
ਇਹ ਵੀ ਵੱਡੀਆਂ।
ਹਾਂਜੀ, ਉਧਰ ਉਹ ਆਪਾਂ ਬੜਾ ਉਹ ਲਾ ਰੱਖਿਆ ਜੀ ਬਕਸਾ ਜੀ।
ਅੱਛਾ, ਉਧਰ ਬਕਸੇ ਦੂਜੇ ਲੱਗੇ ਹੋਏ ਨੇ।
ਹਾਂ ਹਾਂਜੀ ਹਾਂਜੀ,
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਹੁਣ ਆਪਣੇ ਸਟਾਲ ਦੇ ਕਿੰਨੇ ਵਜੇ ਤੁਸੀਂ ਪਹੁੰਚਣ ਲੱਗੇ ਭਾਜੀ?
ਸਟਾਲ 'ਤੇ ਬਸ ਮੈਂ ਜਾਣ ਵਾਲਾ ਹੀ ਹਾਂ ਜੀ, ਪੰਜ ਵਜੇ ਤੱਕ ਉੱਥੇ ਪਹੁੰਚਦੇ ਹਾਂ ਜੀ।
ਚਲੋ ਜੀ, ਬਹੁਤ ਵਧੀਆ ਬਾਈ, thank you so ਮੱਚ ਵੀ ਤੁਸੀਂ ਆਪਣਾ ਅੱਜ ਕੀਮਤੀ ਸਮਾਂ ਸਾਨੂੰ ਦਿੱਤਾ। ਤੇ ਮੈਨੂੰ ਲੱਗਦਾ ਸਾਰੇ ਹੀ ਲੋਕਾਂ ਦੇ ਜਿਹੜੇ
ਨਹੀਂ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਦੁਬਾਰਾ ਮੇਰੇ ਕੋਲ ਆਏ ਹੋ।
ਤੇ ਮੈਂ ਉਹੀ ਸਾਰੇ ਲੋਕਾਂ ਦੇ ਸਵਾਲਾਂ ਦੇ ਜਵਾਬ ਮਿਲ ਗਿਆ ਹੋਣਗੇ ਤੇ ਪਤਾ ਲੱਗ ਗਿਆ ਹੋਊਗਾ ਵੀ ਬਾਈ ਦੇਸੀ ਓਰੀਜਨਲ ਅੰਡੇ ਆ, ਇਹ ਚਾਹ ਪੱਤੀ ਨਾਲ ਉਬਾਲ ਕੇ ਰੰਗ ਨਹੀਂ ਚਾੜੇ ਹੋਏ।
ਹਾਂਜੀ,
ਠੀਕ ਹੈ ਜੀ ਬਾਈ, ਹੁਣ ਜਿਹਨਾਂ ਨੇ ਖਰੀਦਣੇ ਆ, ਖਰੀਦਣ ਵਾਸਤੇ ਪਿੰਡ ਵੀ ਆ ਸਕਦੇ ਹੋ। ਪਿੰਡ ਦਾ ਨਾਮ ਦੱਸਿਓ ਬਾਈ ਕਿਹੜਾ ਆ?
ਪਿੰਡ ਦਾ ਨਾਮ ਹੈ ਜੀ ਖਲੀਫੇ ਵਾਲਾ।
ਖਲੀਫੇ ਵਾਲਾ।
ਹਾਂਜੀ, ਸਰਹੰਦ ਰੋਡ 'ਤੇ ਪੈਂਦਾ ਜੀ ਇਹ।
ਤੇ ਜੇ ਪਿੰਡ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਮਰਜ਼ੀ ਅੰਡੇ ਲਿਆ ਸਕਦੇ ਹੋ।
ਇੱਥੇ ਤਾਂ ਜਦੋਂ ਮਰਜ਼ੀ ਆ ਸਕਦੇ ਜੀ,
ਤੇ ਜੇ ਸਟਾਲ ਤੇ ਜਾਣਾ, ਸਟਾਲ ਤੇ ਸ਼ਾਮ ਨੂੰ ਕਿੰਨੇ ਵਜੇ ਤੋਂ? ਚਾਰ ਵਜੇ ਤੋਂ ਲੈ ਕੇ ਪੰਜ ਤੋਂ ਲੈ ਕੇ ਅੱਠ ਵਜੇ ਤੱਕ।
ਪੰਜ ਵਜੇ ਤੋਂ ਲੈ ਲਓ ਜੀ, ਪੰਜ ਤੋਂ ਅੱਠ।
ਉਹ ਪੁਲਿਸ ਵਾਲੇ ਆਉਂਦੇ ਹੁਣ ਦੁਬਾਰਾ ਕਿ ਨਹੀਂ?
ਹਾਂ ਹਾਂਜੀ, ਆਉਂਦੇ ਨੇ ਜੀ, ਕੱਲ੍ਹ ਵੀ ਆਏ ਸੀ ਮੇਰੇ ਕੋਲ।
ਦਿੱਲੀ ਮਾਰਦੇ ਕਿਹੜਾ?
ਹਾਂਜੀ, ਡੇਲੀ ਮਾਰਦੇ ਨੇ ਜੀ।
ਕਿਆ ਬਾਤ ਹੈ ਭਾਜੀ। ਤੇ ਚਲੋ ਫਿਰ ਹੁਣ ਆਪਾਂ ਕਰਨਾ ਕੀ ਆ, ਬਸ ਵੀਡੀਓ ਨੂੰ ਸ਼ੇਅਰ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਹੁਣ ਤੇ ਬਸ ਭਰਾ ਦੀ ਕੋਸ਼ਿਸ਼ ਨੂੰ ਜ਼ਰੂਰ ਤੁਸੀਂ ਫੜ ਲਓ, ਜਦੋਂ ਪਹਿਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਉਵੇਂ ਹੀ ਇਸ ਵੀਡੀਓ ਨੂੰ ਪਿਆਰ ਦਿਓ, ਤੇ ਤਾਂ ਜੋ ਤੁਹਾਨੂੰ ਓਰੀਜਨਲ ਚੀਜ਼, ਚੰਗੀ ਚੀਜ਼ ਤੁਹਾਨੂੰ ਦਈਏ। ਅਸੀਂ ਕੋਈ ਵੀ ਪੇਡ ਪ੍ਰਮੋਸ਼ਨ ਸਾਡਾ ਚੈਨਲ ਨਹੀਂ ਕਰਦਾ ਤੇ ਨਾ ਹੀ ਅਸੀਂ ਕੋਈ ਫੇਕ ਵੀਡੀਓਜ਼ ਬਣਾਉਂਦੇ ਆ ਜਿਹਦੇ ਕਰਕੇ ਵੀ ਕਿਸੇ ਦਾ ਵੀ ਕੋਈ ਨੁਕਸਾਨ ਹੋਵੇ। ਕਲੀਅਰ ਜੀ ਗੱਲ ਆ, ਅਸੀਂ ਚਾਹੁੰਦੇ ਹੁੰਦੇ ਜੋ ਓਰੀਜਨਲ ਹੈ ਅਸੀਂ ਉਹੀ ਦਿਖਾਈਏ, ਨਾ ਕਿ ਕਿਸੇ ਹੋਰ ਚੀਜ਼ ਨੂੰ।
ਜੀ ਜੀ ਸਰ, ਧੰਨਵਾਦ ਜੀ।
ਚਲੋ, thank you so ਮੱਚ ਭਾਜੀ।